ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜੰਮੂ ਕਸ਼ਮੀਰ ਦੇ ਇਲਾਕੇ ਵਿੱਚ ਇੱਕ ਟਾਂਡਾ ਨਗਰ ਸੀ। ਉਸ ਟਾਂਡੇ ਨਗਰ ਦਾ ਰਾਜਾ ਬੰਜਾਰਾ ਸੀ ਤੇ ਉਸ ਨਗਰ ਵਿੱਚ ਸਾਰੇ ਬੰਜਾਰੇ ਹੀ ਰਹਿੰਦੇ ਸੀ। ਪਰ ਵਿਆਹ ਤੋਂ ਕਈ ਸਾਲਾਂ ਬਾਅਦ ਉਸ ਬੰਜਾਰੇ ਰਾਜੇ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਲੋਕਾਂ ਦਾ ਉਧਾਰ ਕਰਦੇ ਹੋਏ ਟਾਂਡੇ ਨਗਰ ਵਿੱਚ ਪਹੁੰਚ ਗਏ। ਗੁਰੂ ਜੀ ਦੇ ਨਾਲ ਭਾਈ ਬਾਲਾ ਜੀ ਤੇ ਭਾਈ ਮਰਦਾਨਾ ਜੀ ਵੀ ਸਨ। ਗੁਰੂ ਜੀ ਨੇ ਨਗਰ ਤੋਂ ਬਾਹਰ-ਬਾਹਰ ਇੱਕ ਬਾਗ ਵਿੱਚ ਆਪਣਾ ਡੇਰਾ ਲਗਾ ਲਿਆ। ਇਹਨਾਂ ਬੰਜਾਰਿਆਂ ਦੇ ਘਰ ਪੁੱਤਰ ਹੋਣ ਦੀ ਖੁਸ਼ੀ ਵਿੱਚ ਹਰ ਇੱਕ ਨੂੰ ਵਧਾਈ ਦੇਣ ਵਾਲੇ ਨੂੰ ਢਾਈ ਸੇਰ ਮਠਾਈ ਤੋਲ ਕੇ ਦਿੰਦੇ ਸਨ ਤੇ ਮਾਸ ਸ਼ਰਾਬ ਦੇ ਦੌਰ ਚੱਲ ਪਏ। ਪਰ ਕਿਸੇ ਨੇ ਵੀ ਆ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਨਹੀਂ ਪੁੱਛਿਆ ਕਿ ਬਾਹਰ ਫਕੀਰ ਆਏ ਹੋਏ ਨੇ। ਮਠਾਈ ਤੇ ਕੀ, ਕਿਸੇ ਨੇ ਪਾਣੀ ਤੱਕ ਨਹੀਂ ਪੁੱਛਿਆ। ਇਹ ਵੇਖ ਕੇ ਭਾਈ ਬਾਲਾ ਜੀ ਬਹੁਤ ਹੈਰਾਨ ਹੋਏ ਕਿ ਇੱਥੇ ਕਿਹੋ ਜਿਹੇ ਲੋਕ ਰਹਿੰਦੇ ਸਨ। ਤਦ ਭਾਈ ਮਰਦਾਨੇ ਨੇ ਬੇਨਤੀ ਕੀਤੀ ਕਿ ਗੁਰੂ ਜੀ, ਮੈਂ ਨਗਰ ਵਿੱਚ ਜਾ ਕੇ ਖਾਣ ਵਾਸਤੇ ਮੰਗ ਕੇ ਲੈ ਆਉਂਦਾ ਹਾਂ। ਤਦ ਗੁਰੂ ਜੀ ਨੇ ਆਖਿਆ ਕਿ ਮਰਦਾਨਿਆ, ਨਿਰੰਕਾਰ ਤੇ ਭਰੋਸਾ ਰੱਖ। ਪਰ ਜਦੋਂ ਭਾਈ ਮਰਦਾਨੇ ਨੇ ਬਾਰ-ਬਾਰ ਆਖਿਆ ਕਿ ਮੈਨੂੰ ਤਾਂ ਭੁੱਖ ਬਹੁਤ ਤੰਗ ਕਰ ਰਹੀ ਹੈ, ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਨਗਰ ਵਿੱਚ ਜਾਣ ਦੀ ਆਗਿਆ ਦੇ ਦਿੱਤੀ। ਭਾਈ ਮਰਦਾਨਾ ਨਗਰ ਵਿੱਚ ਗਿਆ ਤੇ ਜਾ ਕੇ ਲੋਕਾਂ ਕੋਲੋਂ ਪੁੱਛਦਾ ਹੈ ਕਿ ਭਾਈ, ਇਹ ਰੌਣਕ ਮੇਲਾ ਕਿਸ ਚੀਜ਼ ਦਾ ਲੱਗਾ ਹੋਇਆ ਹੈ? ਭਾਈ ਮਰਦਾਨੇ ਦੀ ਗੱਲ ਸੁਣ ਕੇ ਲੋਕਾਂ ਨੇ ਦੱਸਿਆ ਕਿ ਸਾਡੇ ਰਾਜੇ ਦੇ ਘਰ ਵਿੱਚ ਕਈ ਸਾਲਾਂ ਤੋਂ ਬਾਅਦ ਪੁੱਤਰ ਨੇ ਜਨਮ ਲਿਆ ਹੈ। ਉਸ ਦੀ ਖੁਸ਼ੀ ਵਿੱਚ ਜਿਹੜਾ ਵੀ ਵਧਾਈ ਦਿੰਦਾ ਹੈ, ਉਸ ਨੂੰ ਢਾਈ ਸੇਰ ਮਠਾਈ ਦਿੱਤੀ ਜਾਂਦੀ ਹੈ। ਭਾਈ ਮਰਦਾਨੇ ਨੇ ਵੀ ਜਾ ਕੇ ਰਾਜੇ ਨੂੰ ਵਧਾਈ ਦਿੱਤੀ ਤੇ ਜਦੋਂ ਢਾਈ ਸੇਰ ਮਠਾਈ ਭਾਈ ਮਰਦਾਨੇ ਨੂੰ ਦੇਣ ਲੱਗੇ, ਤਦ ਭਾਈ ਮਰਦਾਨੇ ਨੇ ਕਿਹਾ ਕਿ ਮੇਰੇ ਨਾਲ ਮੇਰੇ ਦੋ ਸਾਥੀ ਹੋਰ ਵੀ ਨੇ। ਤਦ ਉਹਨਾਂ ਨੇ ਮਠਾਈ ਹੋਰ ਦੇ ਦਿੱਤੀ। ਜਦੋਂ ਭਾਈ ਮਰਦਾਨਾ ਸਾਢੇ ਸੱਤ ਸੇਰ ਮਠਾਈ ਲੈ ਕੇ ਗੁਰੂ ਜੀ ਦੇ ਪਾਸ ਪਹੁੰਚਿਆ, ਤਦ ਗੁਰੂ ਜੀ ਨੇ ਪੁੱਛਿਆ ਕਿ ਮਰਦਾਨਿਆ, ਇਹ ਪੰਡ ਕਿਸ ਚੀਜ਼ ਦੀ ਚੁੱਕੀ ਫਿਰਦਾ ਹੈ? ਗੁਰੂ ਜੀ ਦੇ ਇਹ ਬਚਨ ਸੁਣ ਕੇ ਭਾਈ ਮਰਦਾਨੇ ਨੇ ਸਾਰੀ ਵਾਰਤਾ ਗੁਰੂ ਜੀ ਨੂੰ ਸੁਣਾਈ। ਇਹ ਮਠਾਈ ਮੈਨੂੰ ਪੁੱਤਰ ਦੀ ਵਧਾਈ ਦੇਣ ਤੇ ਮਿਲੀ ਹੈ। ਤਦ ਗੁਰੂ ਜੀ ਨੇ ਕਿਹਾ ਕਿ ਇਹ ਮਠਾਈ ਨਾ ਅਸੀਂ ਖਾਣੀ ਹੈ, ਨਾ ਤੁਸੀਂ ਕਿਸੇ ਨੇ ਖਾਣੀ ਹੈ, ਇਸ ਨੂੰ ਵਾਪਸ ਮੋੜ ਕੇ ਆ। ਤੇ ਭਾਈ ਮਰਦਾਨਾ ਔਖਾ ਸੌਖਾ ਹੋ ਕੇ ਮਠਾਈ ਵਾਪਸ ਕਰਨ ਚਲਿਆ ਗਿਆ। ਜਾ ਕੇ ਕਿਹਾ ਕਿ ਇਹ ਮਠਾਈ ਮੇਰੇ ਗੁਰੂ ਜੀ ਪ੍ਰਵਾਨ ਨਹੀਂ ਕਰ ਰਹੇ ਤੇ ਇਸ ਨੂੰ ਵਾਪਸ ਲੈ ਲਵੋ। ਉਹਨਾਂ ਬੰਜਾਰਿਆਂ ਨੇ ਕਿਹਾ ਕਿ ਫਕੀਰ ਜੀ, ਮਠਾਈ ਵਾਪਸ ਮੋੜਨਾ ਬਦਸੰਗਣੀ ਹੋਵੇਗੀ। ਇਹ ਅਸੀਂ ਮਠਾਈ ਆਪਣੀ ਖੁਸ਼ੀ ਨਾਲ ਦਿੱਤੀ ਹੈ ਤੇ ਇਸ ਨੂੰ ਅਸੀਂ ਵਾਪਸ ਨਹੀਂ ਲੈ ਸਕਦੇ। ਭਾਈ ਮਰਦਾਨਾ ਫਿਰ ਵਾਪਸ ਮਠਾਈ ਲੈ ਕੇ ਗੁਰੂ ਜੀ ਦੇ ਪਾਸ ਆ ਗਿਆ ਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਹਾਰਾਜ ਜੀ, ਉਹਨਾਂ ਨੇ ਮਠਾਈ ਵਾਪਸ ਨਹੀਂ ਲਈ ਅਤੇ ਇਸ ਨੂੰ ਖਾਣ ਵਿੱਚ ਨੁਕਸਾਨ ਕੀ ਹੈ, ਕਿਉਂਕਿ ਉਹਨਾਂ ਨੇ ਆਪਣੀ ਖੁਸ਼ੀ ਨਾਲ ਮਠਾਈ ਸਾਨੂੰ ਦਿੱਤੀ ਹੈ। ਭਾਈ ਮਰਦਾਨੇ ਜੀ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਮਰਦਾਨਿਆ, ਇਹ ਪੁੱਤਰ ਨਹੀਂ ਜੰਮਿਆ, ਇਹ ਪਿਛਲੇ ਜਨਮ ਦਾ ਲੇਖਾ ਲੈਣ ਆਇਆ ਹੈ। ਸਵੇਰ ਹੁੰਦਿਆਂ ਹੀ ਇਸ ਨੇ ਮਰ ਜਾਣਾ ਹੈ। ਇਸ ਲਈ ਇਹ ਮਠਾਈ ਆਪਣੇ ਵਾਸਤੇ ਜ਼ਹਿਰ ਦੇ ਸਮਾਨ ਹੈ ਤੇ ਇਸ ਨੂੰ ਵਾਪਸ ਕਰਕੇ ਹੀ ਆ। ਤੇ ਫਿਰ ਭਾਈ ਮਰਦਾਨਾ ਤੀਜੀ ਵਾਰ ਧੱਕੇ ਨਾਲ ਹੀ ਮਠਾਈ ਉਹਨਾਂ ਦੇ ਘਰ ਸੁੱਟ ਆਇਆ ਤੇ ਅਗਲੇ ਦਿਨ ਉਹਨਾਂ ਦਾ ਪੁੱਤਰ ਮਰ ਗਿਆ। ਖੁਸ਼ੀਆਂ ਗਮੀਆਂ ਵਿੱਚ ਬਦਲ ਗਈਆਂ ਤੇ ਰੋਣਾ ਪਿੱਟਣਾ ਸ਼ੁਰੂ ਹੋ ਗਿਆ। ਫਿਰ ਕਿਸੇ ਨੇ ਕਿਹਾ ਕਿ ਜਿਹੜੇ ਫਕੀਰ ਮਠਾਈ ਵਾਪਸ ਕਰਕੇ ਗਏ ਸਨ, ਸ਼ਾਇਦ ਉਹਨਾਂ ਦੀ ਕਰੋਪੀ ਨਾਲ ਸਾਡਾ ਪੁੱਤਰ ਮਰ ਗਿਆ ਹੈ। ਫਿਰ ਹੋਰ ਵੀ ਮਨੁੱਖਾਂ ਨੇ ਕਿਹਾ ਕਿ ਉਹ ਫਕੀਰ ਦੋ ਤਿੰਨ ਦਿਨਾਂ ਤੋਂ ਭੁੱਖੇ ਬੈਠੇ ਸਨ, ਆਪਣੇ ਸਾਰੇ ਨਗਰ ਉੱਤੇ ਇਸ ਗੱਲ ਦਾ ਭਾਰ ਹੈ। ਤੇ ਫਿਰ ਉਹ ਆਪਣੇ ਮਰੇ ਹੋਏ ਪੁੱਤਰ ਨੂੰ ਗੁਰੂ ਜੀ ਦੇ ਚਰਨਾਂ ਵਿੱਚ ਲੈ ਆਏ ਤੇ ਨਾਲ ਆਏ ਲੋਕਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਜੀ, ਮਸਾਂ ਹੀ ਇਸ ਦੀ ਜੜ੍ਹ ਲੱਗੀ ਸੀ, ਆਪ ਪੂਰਨ ਰੂਪ ਹੋ, ਕਿਰਪਾ ਕਰਕੇ ਇਸ ਬੱਚੇ ਨੂੰ ਜੀਵਨ ਦਾਨ ਬਖਸ਼ੋ। ਤੇ ਭਾਈ ਮਰਦਾਨਾ ਜੀ ਵੀ ਦਇਆ ਵਿੱਚ ਆ ਗਏ ਤੇ ਦਇਆ ਵਿੱਚ ਆਣ ਕੇ ਬੇਨਤੀ ਕੀਤੀ ਕਿ ਮਹਾਰਾਜ ਜੀ, ਕਿਰਪਾ ਕਰੋ, ਆਪ ਜੀ ਨੇ ਕਈਆਂ ਨੂੰ ਜੀਵਨ ਦਾਨ ਦਿੱਤਾ ਹੈ। ਭਾਈ ਮਰਦਾਨੇ ਦੀ ਬੇਨਤੀ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਮਰਦਾਨਿਆ, ਰਬਾਬ ਸੁਰ ਵਿੱਚ ਵਜਾ। ਤੇ ਸਾਰਿਆਂ ਲੋਕਾਂ ਨੂੰ ਕਿਹਾ ਕਿ ਰੋਣਾ ਬੰਦ ਕਰ ਦਿਓ। ਤਾਂ ਜਿਹੜੇ ਰੋਂਦੇ ਸਨ ਉਹ ਮਰੇ ਹੋਏ ਬੱਚੇ ਨੂੰ ਗੋਦੀ ਲੈ ਕੇ ਚੁੱਪ ਹੋ ਗਏ। ਪਹਿਲਾ ਸ਼ਬਦ ਗੁਰੂ ਜੀ ਨੇ ਉਪਦੇਸ਼ ਲਈ ਉਚਾਰਿਆ। ਜਦੋਂ ਦੂਜਾ ਸ਼ਬਦ ਉਚਾਰਨ ਕੀਤਾ ਤਾਂ ਉਹਨਾਂ ਦਾ ਮਰਿਆ ਹੋਇਆ ਪੁੱਤਰ ਜੀਵਿਤ ਹੋ ਗਿਆ। ਤਾਂ ਸਾਰਿਆਂ ਨੇ ਦੁਬਾਰਾ ਤੋਂ ਖੁਸ਼ੀਆਂ ਮਨਾਈਆਂ ਤੇ ਗੁਰੂ ਜੀ ਤੇ ਭਾਈ ਬਾਲਾ ਤੇ ਭਾਈ ਮਰਦਾਨਾ ਦੀ ਬਹੁਤ ਸੇਵਾ ਕੀਤੀ। ਉਹਨਾਂ ਬੰਜਾਰਿਆਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਮਾਫੀ ਮੰਗੀ ਤੇ ਫਿਰ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਉਪਦੇਸ਼ ਲੈ ਕੇ ਗੁਰੂ ਜੀ ਦੇ ਸਿੱਖ ਬਣੇ ਤੇ ਸਿੱਖੀ ਬੜੀ ਪ੍ਰਫੁੱਲਿਤ ਹੋਈ। ਤੇ ਪਹਿਲੀ ਜੋਤ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੀਂ ਜੋਤ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਬੰਜਾਰਿਆਂ ਦਾ ਬਹੁਤ ਪਿਆਰ ਰਿਹਾ। ਸਤਿਨਾਮ ਸ੍ਰੀ ਵਾਹਿਗੁਰੂ।